ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ JALALABAD ਦੇ ਡੀਏਵੀ ਕਾਲਜ ਰੋਡ ਸ਼ਗੁਨ ਰੈਸਟੋਰੈਂਟ ਤੋਂ। ਅ, ਦੱਸ ਦਈਏ ਕਿ ਹਾਲਾਤ ਜਿਹੜੇ ਹੈਗੇ ਆ, ਉਹ ਦਿਨ ਬ ਦਿਨ ਚਿੰਤਾਜਨਕ ਜਿਹੜੇ ਆ ਹੁੰਦੇ ਜਾ ਰਹੇ ਆ। ਅ, ਕਿਤੇ ਦਿਨ ਦਿਹਾੜੇ ਤਸਵੀਰਾਂ ਸਾਹਮਣੇ ਆਉਂਦੀਆਂ ਲੜਾਈ ਝਗੜੇ ਦੀਆਂ, ਗੁੰਡਾਗਰਦੀ ਦੀਆਂ, ਤਾਂ ਕਿਤੇ ਹੁਣ ਵਪਾਰ ਕਰਨਾ ਜਿਹੜਾ ਹੈਗਾ ਉਹ ਵੀ ਸੇਫ ਨਹੀਂ ਰਹਿ ਗਿਆ। ਵਪਾਰੀ ਜਿਹੜਾ ਹੈ, ਆਪਣੀ ਦੁਕਾਨ ਚਲਾਉਂਦਾ, ਆਪਣਾ ਕਾਰੋਬਾਰ ਚਲਾਉਂਦਾ ਹੈ, ਤਾਂ ਉਸ ਨੂੰ ਵੀ ਜਿਹੜਾ ਹੈਗਾ ਪੈਸੇ ਮੰਗਣ ਤੇ, ਬਿੱਲ ਮੰਗਣ ਤੇ ਪਿਸਟਲ ਤੱਕ ਦਿਖਾ ਦਿੱਤੇ ਜਾਂਦੇ ਨੇ। ਮਾਮਲਾ ਕੀ ਹੈਗਾ, ਪੂਰੇ ਮਾਮਲੇ ਦੀ ਅ, ਜਿਹੜੀ ਹੈ ਜਾਣਕਾਰੀ ਹਾਸਲ ਕਰਦੇ ਆ। ਸਾਡੇ ਨਾਲ ਇੱਥੇ ਹੋਟਲ ਯੂਨੀਅਨ ਦੇ ਮੈਂਬਰ ਮੌਜੂਦ ਨੇ ਔਰ ਸ਼ਗੁਨ ਅ, ਰੈਸਟੋਰੈਂਟ ਤੇ ਇਸ ਟਾਈਮ ਅਸੀਂ ਅ, ਮੌਜੂਦ ਹੈਗੇ ਆ। ਤਾਂ ਅ, ਲਾਡੀ ਧਵਨ ਜੀ ਹੈਗੇ ਆ ਇੱਥੇ, ਸੰਜੀਵ ਚੁੱਗ ਜੀ ਹੈਗੇ ਆ, ਹੋਰ ਵੀ ਅ, ਸੱਜਣ ਹੈਗੇ ਆ, ਚੱਕਤੀ ਸਾਹਿਬ ਹੈਗੇ ਆ। ਤਾਂ ਗੱਲਬਾਤ ਕਰਦੇ ਆ, ਮਸਲਾ ਪੂਰਾ ਕੀ ਹੈਗਾ ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਜੀ ਚੁੱਗ ਸਾਹਿਬ, ਕੀ ਮਸਲਾ ਕੀ ਹੋਇਆ?
ਅੱਜ ਤਕਰੀਬਨ ਨੌਂ ਚਾਲੀ ਤੇ ਇੱਕ ਟੇਬਲ ਬੈਠੀ ਸੀ, ਬਿੱਲ ਮੰਗਿਆ, ਉਹ ਕਹਿੰਦੇ ਸੀ ਕਰਵਾ ਦਿੰਦੇ ਆ।
ਹੂੰ
ਛੇ ਬੰਦੇ ਹੈਗੇ ਸੀ ਟੋਟਲ, ਚਾਰ ਬੰਦੇ ਪਹਿਲਾਂ ਨਿਕਲ ਗਏ ਨੇ, ਦੋ ਹੱਥ ਧੋਂਦੇ ਰਹੇ।
ਹੂੰ
ਹੱਥ ਧੋਣ ਨਾਲ ਜਦੋਂ ਅਸੀਂ ਮੰਗਿਆ ਵੀ ਬਿੱਲ, ਵੇਟਰ ਨੇ ਆ ਕੇ ਕਹਿੰਦੇ ਜੀ ਦੋ ਮਿੰਟਾਂ 'ਚ ਕਰਵਾ ਦਿੰਦੇ ਹਾਂ।
ਹੂੰ
ਬਸ ਅੰਦਰ ਬਾਹਰ ਅੰਦਰ ਜਾ ਕੇ ਬਾਹਰ ਉਹਨਾਂ ਦੀ ਕਿਤੇ ਸਵਿਫਟ ਗੱਡੀ ਖੜੀ ਸੀ ਜਿਹਦਾ ਟੈਂਪਰੇਰੀ ਨੰਬਰ ਸੀ ਚਾਰ ਸੌ ਅੱਠ, ਤੇ ਭੱਜ ਗਏ ਨੇ।
ਅੱਛਾ।
ਜਦੋਂ ਭੱਜੇ ਅਸੀਂ ਪਿੱਛੇ, ਮੈਂ ਤੇ ਇੱਕ ਮੇਰਾ ਅ, ਸੱਜਣ ਜਿਹੜਾ ਨਾਲ ਉਸੇ ਟਾਈਮ ਖੜਾ ਸੀ, ਅਸੀਂ ਵੀ ਜਾ ਕੇ ਉਹਨਾਂ ਦੇ ਪਿੱਛੇ ਲੱਗੇ।
ਹੂੰ ਹੂੰ
ਉਹ ਸਵਿਫਟ ਅਸੀਂ ਜਾ ਕੇ, ਅਸੀਂ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਸੀ।
ਤੁਸੀਂ ਕਿੰਦੇ ਤੇ ਸੀ? ਅੱਛਾ।
ਸ਼ਹੀਦ ਊਧਮ ਸਿੰਘ ਚੌਂਕ ਤੇ ਅਸੀਂ ਗੱਡੀ ਉਹ ਰੋਕ ਲਈ ਹੈ।
ਹੂੰ
ਜਦੋਂ ਉਹ ਰੋਕੀ ਹੈ ਤੇ ਉਦੋਂ ਉਹਨਾਂ ਨੂੰ ਪੁੱਛਿਆ ਵੀ ਬਿੱਲ ਦੇ ਕੇ ਕਿਉਂ ਨਹੀਂ ਗਏ, ਭੱਜ ਕੇ ਕਿਉਂ ਚੱਲੇ ਹੋ?
ਹੂੰ
ਉਹਨਾਂ ਨੇ ਐਸੇ ਦੌਰਾਨ ਗਾਲਾਂ ਗਲੋਚ ਸ਼ੁਰੂ ਕਰਤੀ ਹੈ, ਨਾਲੇ ਰਿਵਾਲਵਰ ਕੱਢ ਲਈ।
ਹੂੰ ਅੱਛਾ।
ਰਿਵਾਲਵਰ ਕੱਢੀ ਹੈ ਤੇ ਜਿਹੜੇ ਮੇਰੇ ਨਾਲ ਦਾ ਸੀ ਉਹ ਭੱਜ ਕੇ ਅ, ਪ- ਅ, ਪੁਲਿਸ ਚੌਂਕੀ ਜਿਹੜਾ ਬੂਥ ਹੈ ਟ੍ਰੈਫਿਕ ਵਾਲਾ, ਉਹ ਉੱਥੇ ਜਾ ਕੇ ਭੱਜ ਕੇ ਚਲਾ ਗਿਆ।
ਹੂੰ ਹੂੰ ਹੂੰ
ਠੀਕ ਹੈ ਜੀ ਨਾ? ਜਿਹਦੇ ਉਹ ਵਿਚਾਰਾ ਉੱਥੇ ਖੜਾ ਸੀ, ਚੌਂਕੀ 'ਚ ਕੋਈ ਨਹੀਂ ਸੀ ਬੰਦਾ, ਟ੍ਰੈਫਿਕ 'ਚ ਕੋਈ ਬੰਦਾ ਨਹੀਂ ਸੀ।
ਹੂੰ
ਮੈਨੂੰ ਉਹਨਾਂ ਨੇ ਜਿਹੜੇ ਛੇ ਬੰਦੇ ਸੀ ਧੱਕਾ ਮਾਰਿਆ, ਮੈਨੂੰ ਪਰਾਂ ਸਿੱਟਦਾ, ਰਿਵਾਲਵਰ ਜਿਵੇਂ ਦਿਖਾਈ, ਪਰਾਂ ਧੱਕੇ ਮਾਰ ਕੇ ਸਿੱਟਤਾ ਤੇ ਜਦੋਂ ਅਸੀਂ ਪਿੱਛੇ ਭੱਜੇ ਤੇ ਉਹ ਨਿਕਲ ਗਏ।
ਹੂੰ ਅੱਛਾ, ਭੱਜ ਗਏ, ਫਰਾਰ ਹੋ ਗਏ।
ਹਾਂ, ਹਾਂ।
ਕੀ ਨੰਬਰ ਨੰਬਰ ਕੀ ਸੀ, ਗੱਡੀ ਕਿਹੜੀ ਸੀ, ਕਿਹੜੇ ਰੰਗ ਦੀ,
ਟੈਂਪਰੇਰੀ ਸਵਿਫਟ ਨਵੀਂ ਬਿਲਕੁਲ, ਟੈਂਪਰੇਰੀ ਨੰਬਰ ਸੀ ਚਾਰ ਸੌ ਅੱਠ, ਇਸ ਤੋਂ ਜ਼ਿਆਦਾ ਨਹੀਂ ਦੇਖਿਆ ਗਿਆ।
ਕਿਹੜੇ ਰੰਗ ਦੀ ਸੀ?
ਵਾਈਟ ਕਲਰ ਦੀ।
ਅੱਛਾ, ਇਹ ਕਿੰਨੇ ਕੁ ਵਜੇ ਦਾ ਟਾਈਮ ਹੈ ਜਦੋਂ ਇੱਥੇ ਆਏ ਸੀ ਤੁਹਾਡੇ ਕੋਲ?
ਆ ਨੌਂ ਚਾਲੀ ਦਾ ਟਾਈਮ ਸੀ ਜਦੋਂ ਹੋਇਆ ਹੈ ਵਾਕਿਆ।
ਹੂੰ ਕਿੰਨਾ ਕੁ ਬਿੱਲ ਸੀਗਾ ਉਹਨਾਂ ਦਾ?
ਇੱਕ ਹਜ਼ਾਰ ਪੰਜਾਹ ਰੁਪਏ ਸੀ ਬਿੱਲ ਸਾਰਾ।
ਅੱਛਾ, ਤੇ ਅ, ਮਤਲਬ ਕਿ ਡਰਿੰਕ ਵਗੈਰਾ ਕੀਤੀ ਉਹਨਾਂ ਨੇ?
ਹਾਂ, ਡਰਿੰਕ ਕੀਤੀ ਇੱਥੇ ਆ ਕੇ ਉਹਨਾਂ ਨੇ, ਪਹਿਲਾਂ ਹੀ ਕੀਤੀ ਹੋਈ ਸੀ।
ਅੱਛਾ, ਪਹਿਲਾਂ ਵੀ ਕੀਤੀ ਸੀ ਕਿ ਇੱਥੇ? ਅੱਛਾ, ਇੱਥੇ ਆ ਕੇ ਫੇਰ ਕੀਤੀ।
ਹਾਂਜੀ, ਹਾਂ।
ਤੇ ਤੁਸੀਂ ਮਤਲਬ ਕਿ ਬਿੱਲ ਲਈ ਉਹਨਾਂ ਨੂੰ ਰੋਕਿਆ ਪਿੱਛੇ ਜਾ ਕੇ?
ਬਿੱਲ ਜਦੋਂ ਰੋਕਿਆ ਸੀ ਵੀ ਬਿੱਲ ਸਾਨੂੰ ਦੇ ਕੇ ਜਾਓ, ਪਰ ਬਿੱਲ ਕੀ ਜਾਣਾ, ਅ, ਭੱਜ ਗਏ।
ਹਾਂ ਹੂੰ
ਜਦੋਂ ਭੱਜ ਗਏ ਸੀ ਪਿੱਛੇ ਗਏ ਤੇ ਇਹਨਾਂ ਨੇ ਸਾਡੇ ਰਿਵਾਲਵਰ ਕੱਢ ਲਈ ਹੈ, ਸਾਡੇ ਤੇ ਹਮਲਾ ਕੀਤਾ।
ਹੂੰ ਜਦੋਂ ਛੇ ਜਣੇ ਸੀ ਇੱਥੇ, ਬਿੱਲ ਤੁਸੀਂ ਉਹਨਾਂ ਕੋਲ ਮੰਗਿਆ, ਉਹ ਬਾਹਰ ਕਿਵੇਂ ਨਿਕਲੇ ਆ?
ਹਾਂਜੀ। ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇੱਥੋਂ ਜਾ ਰਹੇ? ਗੇਟ ਤੇ ਕਿਉਂ ਨਹੀਂ ਰੋਕਿਆ ਤੁਸੀਂ?
ਬਿੱਲ ਪਤਾ ਗੱਲ ਕੀ ਹੈ, ਉਹ ਉਹ ਅਸੀਂ ਗੇਟ ਤੇ ਰੋਕਿਆ ਹੈ। ਦੋ ਬੰਦੇ ਪਹਿਲਾਂ ਖੜੇ ਸੀ, ਕਹਿੰਦੇ ਜੀ ਹੱਥ ਧੋਂਦੇ ਪਏ ਆ।
ਹਾਂ।
ਉਸ ਟਾਈਮ ਦੇਖੋ ਕਰਾਊਡ ਹੁੰਦਾ ਸਾਡੇ ਕੋਲ, ਰਸ਼ ਹੁੰਦਾ ਹੈ, ਅਸੀਂ ਆਪਦੇ ਇੱਕ ਟੇਬਲ ਤੇ ਥੋੜ੍ਹਾ ਰਹਿ ਜਾਂਦੇ ਹਾਂ।
ਹਾਂ।
ਉਹ ਜਿਹੜਾ ਸਰਵਿਸ ਕਰਦਾ ਸੀ, ਉਹ ਵਿਚਾਰਾ ਕੋਲੇ ਖੜਾ ਸੀ, ਉਹ ਕਹਿੰਦਾ ਵੀ ਬਾ- ਭਾਜੀ ਜਿਹੜੇ ਅੰਦਰ ਗਏ ਨੇ ਬਿੱਲ ਉਹ ਕਰਨ।
ਹੂੰ ਹੂੰ ਅੱਛਾ, ਮਤਲਬ ਕਿ ਬਿੱਲ ਦੇਣ ਦੇ ਵਿੱਚ ਬਹਾਨੇ ਲਾ ਰਹੇ ਸੀ।
ਹਾਂਜੀ। ਹਾਂ।
ਹੂੰ। ਕਿੱਦਾਂ ਦੇ ਭਾਜੀ ਹਾਲਾਤ ਹੋ ਗਏ ਆ ਲਾਡੀ ਜੀ, ਕੀ ਕਹੋਗੇ ਤੁਸੀਂ? ਵਪਾਰ, ਇਸੇ ਵਪਾਰ ਨਾਲ ਜੁੜੇ ਹੋ ਤੁਸੀਂ ਵੀ।
ਦੇਖੋ ਜੀ, ਹਾਲਾਤ ਇੱਕ ਹਜ਼ਾਰ ਪੰਜਾਹ ਪਿੱਛ ਰੁਪਏ ਦੇ ਪਿੱਛੇ ਵੀ ਕਿਸੇ ਬੰਦੇ ਨੂੰ ਰਿਵੋਲਵਰ ਦਿਖਾਣਾ ਜਾ ਕੇ ਇੱਥੋਂ ਪ- ਇੱਕ ਹਜ਼ਾਰ ਪੰਜਾਹ ਰੁਪਏ ਦੀ ਕੀ ਵੈਲਿਊ, ਉਹ ਇੱਕ ਹਜ਼ਾਰ ਪੰਜਾਹ ਪਿੱਛੇ ਭੱਜ ਜਾਣਾ, ਤੇ ਇਹ ਤਾਂ ਦੇਖੋ ਜੀ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹੂੰ
ਤੇ ਦੇਖੋ ਵੀ ਕਾਰੋਬਾਰ ਵਾਸਤੇ ਚਲੋ ਅੱਜ ਸਾਡਾ ਰੈਸਟੋਰੈਂਟ ਯੂਨੀਅਨ ਦਾ ਕਾਰ ਰੈਸਟੋਰੈਂਟ ਦਾ ਕਾਰੋਬਾਰ ਹੈ, ਕੱਲ੍ਹ ਨੂੰ ਕਿਸੇ ਹੋਰ ਵੀ ਕਾਰੋਬਾਰ 'ਤੇ ਜਾਂ ਕਿਸੇ ਹੋਰ ਵੀ ਕੋਈ ਲੇਡੀਜ਼ ਬੱਚਾ ਕੋਈ ਜਾ ਰਿਹਾ, ਕੁਛ ਕਿਸੇ ਨਾਲ ਵੀ ਇਹ ਕੁਛ ਕਰ ਸਕਦੇ ਨੇ।
ਹੂੰ
ਫਿਰ ਰਿਵੋਲਵਰ ਇੱਕ ਹਜ਼ਾਰ ਪੰਜਾਹ ਪਿੱਛੇ ਰਿਵੋਲਵਰ ਦਿਖਾਉਣਾ, ਦੇਖੋ ਜੀ ਇਹ ਤਾਂ ਬਹੁਤ ਔਖਾ ਹੈ। ਇਹ ਤਾਂ ਮੈਂ ਸਰਕਾਰ ਨੂੰ ਵੀ ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਇਹ ਇਹੋ ਜਿਹੇ ਬੰਦਿਆਂ ਨੂੰ ਫੜ ਕੇ ਅਤੇ ਅੰਦਰ ਦਿੱਤਾ ਜਾਵੇ ਅਤੇ ਅਤੇ ਜਲਦੀ ਤੋਂ ਜਲਦੀ ਇਹੋ ਜਿਹੇ ਬੰਦਿਆਂ 'ਤੇ ਠੱਲ੍ਹ ਪਾਈ ਜਾਵੇ, ਨਹੀਂ ਤਾਂ
ਹੂੰ
ਰੈਸਟੋਰੈਂਟ ਨਾਲ ਦਾ
ਮਤਲਬ ਕਿ ਇੱਥੇ ਰ- ਜਿਹੜਾ ਮਤਲਬ ਕਿ ਕਾਰੋਬਾਰ ਕਰਨਾ ਬਹੁਤ ਔਖਾ ਹੋ ਜਾਏਗਾ। ਅਤੇ ਸਾਡੇ ਰੈਸਟੋਰੈਂਟ ਯੂਨੀਅਨ ਵੱਲੋਂ ਵੀ ਬੇਨਤੀ ਹੈ ਵੀ ਪ੍ਰਸ਼ਾਸਨ ਅਤੇ ਸਰਕਾਰ ਨੂੰ ਵੀ ਇਹਨਾਂ ਬੰਦਿਆਂ 'ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਸਾਡੇ ਵਾਸਤੇ ਤਾਂ ਦੇਖੋ ਜੀ ਕੁਛ ਨਾ ਕੁਛ ਅਸੀਂ ਕਦਮ ਚੱਕਾਂਗੇ।
ਹੂੰ ਹੂੰ। ਇਹ ਵੀ ਪਤਾ ਲੱਗਿਆ ਕੋਈ ਪੀਐਨਬੀ ਬੈਂਕ ਕੋਲੇ, ਸਪੋਰਟ ਕਿੰਗ ਕੋਲੇ ਵੀ ਇਹਨਾਂ ਨੇ ਕੁਝ ਅੱਜ ਕ- ਕਾਂਡ ਕੂੰਡ ਕੀਤਾ ਕੋਈ ਦੱਸਦੇ ਪਏ ਸੀ, ਉੱਥੇ ਵੀ ਕੋਈ ਇਹੋ ਜਿਹੀ ਗੱਡੀ ਸੀ ਜਿਹੜੇ।
ਹਾਂ, ਮੇਰੇ ਖਿਆਲ ਹੋ ਸਕਦਾ ਉਹਨਾਂ ਤੋਂ ਪਤਾ ਲੱਗੇ ਕਿਸੇ ਬੰਦੇ ਤੋਂ ਵੀ ਸਾਢੇ ਅੱਠ ਵਜੇ ਦੇ ਕਰੀਬਨ ਉੱਥੇ ਵੀ ਕੋਈ ਆ ਵਾਕਿਆ ਵੁਕਿਆ ਕਰਕੇ ਆਏ ਨੇ ਜਦੋਂ ਅਸੀਂ ਖੜੇ ਸੀ।
ਹੂੰ। ਅੱਛਾ, ਤੁਹਾਡੇ ਸੀਸੀਟੀਵੀ ਵਗੈਰਾ ਲੱਗੇ ਇੱਥੇ?
ਹਾਂ, ਸੀਸੀਟੀਵੀ ਲੱਗੇ ਹੋਏ ਨੇ ਉਹਦੇ।
ਆਈਆਂ ਤਸਵੀਰਾਂ ਉਹਦੇ ਚ ਬੰਦਿਆਂ ਦੀਆਂ?
ਹਾਂ, ਤਸਵੀਰਾਂ ਆਈਆਂ ਨੇ, ਕਿਉਂ ਨਹੀਂ ਆਈਆਂ ਨੇ?
ਦਿਖਾਓ ਜੀ। ਅੱਛਾ, ਇਹ ਤਸਵੀਰਾਂ ਹੈਗੀਆਂ। ਅੱਛਾ, ਇੱਥੇ ਬੈਠੇ ਹੋਏ ਸੀ ਇਹ ਜਿਹੜੀਆਂ ਤਸਵੀਰਾਂ ਹੈਗੀਆਂ।
ਹਾਂਜੀ।
ਅੱਛਾ, ਤਾਂ ਦੱਸ ਦਈਏ ਕਿ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਦੇ ਬਣ ਗਏ ਆ। ਅ, ਇੱਕ ਵਪਾਰੀ ਦੇ ਵੱਲੋਂ, ਇੱਕ ਦੁਕਾਨਦਾਰ ਦੇ ਵੱਲੋਂ ਜਦ ਬਿੱਲ ਮੰਗਿਆ ਜਾਂਦਾ ਹੈ ਤਾਂ ਖਾ ਪੀ ਕੇ ਬਿੱਲ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾਂਦਾ ਹੈ, ਜਿਸ ਸੂਰਤ ਵਿੱਚ ਗੱਡੀ ਭਜਾ ਲਿੱਤੀ ਜਾਂਦੀ ਹੈ। ਜਦ ਉਸ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਔਰ ਰੋਕਿਆ ਜਾਂਦਾ ਹੈ ਰਸਤੇ 'ਚ, ਤਾਂ ਫਿਰ ਬਿੱਲ ਦੇਣ ਦੀ ਬਜਾਏ ਜਿਹੜਾ ਉਸ ਨੂੰ ਗਾਲੀ ਗਲੋਚ ਉਸ ਨਾਲ ਕੀਤਾ ਜਾਂਦਾ ਹੈ ਔਰ ਉਸ ਨੂੰ ਰਿਵਾਲਵਰ ਜਿਹੜਾ ਹੈਗਾ ਉਹ ਦਿਖਾਇਆ ਜਾਂਦਾ ਹੈ। ਰਿਵਾਲਵਰ ਦਿਖਾ ਕੇ ਜਿਹੜੇ ਆ, ਕਿੰਨੇ ਲੋਕ ਸੀ ਇਹ? ਛੇ ਲੋਕ ਸੀ?
ਛੇ ਲੋਕ।
ਛੇ ਲੋਕ ਜਿਹੜੇ ਆ ਫਰਾਰ ਹੋ ਜਾਂਦੇ ਆ। ਆ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ ਸੀਸੀਟੀਵੀ ਦੀ, ਇਸ ਦੇ ਵਿੱਚ ਇਹ ਲੋਕ ਦਿਖਾਈ ਦੇਣਗੇ ਜਿਹੜੇ ਇੱਥੋਂ ਬਾਹਰ ਨਿਕਲਦੇ ਹੋਏ। ਕਾਕੇ ਆਏ ਨਹੀਂ, ਕੀ ਚੱਕਰ ਆ? ਥੋੜਾ ਜਿਹਾ ਫਾਰਵਰਡ ਕਰਦੇ ਜਾਂ ਤੁਸੀਂ। ਹਾਂ, ਇਹ ਲੋਕ ਆ।
ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਲੋਕ ਹੈਗੇ ਆ ਅ, ਜਿਹੜੇ ਇਸ ਜਗ੍ਹਾ ਤੇ ਆਉਂਦੇ ਆ। ਸ਼ਗੁਨ ਰੈਸਟੋਰੈਂਟ ਹੈਗਾ ਡੀਏਵੀ ਕਾਲਜ ਰੋਡ ਤੇ। ਤਾਂ ਇਹ ਬਾਹਰ ਨਿਕਲਣਗੇ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸੀਸੀਟੀਵੀ ਦੀਆਂ ਇਸ ਸਮੇਂ ਦੀਆਂ ਲਾਈਵ। ਤਾਂ ਛੇ ਲੋਕ ਇੱਕ ਕਾਰ ਤੇ ਆਉਂਦੇ ਆ। ਸਵਿਫਟ ਕਾਰ ਹੁੰਦੀ ਹੈ ਵਾਈਟ ਕਲਰ ਦੀ, ਟੈਂਪਰੇਰੀ ਨੰਬਰ ਹੈ ਚਾਰ ਸੌ ਅੱਠ ਪਿੱਛੇ ਨੰਬਰ ਹੈ ਉਸਦਾ। ਤਾਂ ਉਸ ਦੇ ਉੱਤੇ ਆਉਂਦੇ ਆ, ਅ, ਇੱਥੇ ਖਾਣਾ ਖਾਧਾ ਜਾਂਦਾ ਹੈ ਔਰ ਜੋ ਆਪਦਾ ਪੈਗ ਪੁਗ ਲਾਣੇ ਹੁੰਦੇ ਆ ਉਹ ਲਾਉਂਦੇ ਆ। ਤਾਂ ਉਸ ਤੋਂ ਬਾਅਦ ਜਦ ਬਿੱਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਕਹਿੰਦੇ ਆ ਕਿ ਚਾਰ ਪਹਿਲਾਂ ਹੌਲੀ ਕਿਤੇ ਨਿਕਲ ਜਾਂਦੇ ਆ, ਜਿਹੜੇ ਦੋ ਬਚਦੇ ਆ ਉਹ ਇੱਕ ਦੂਸਰੇ ਦਾ ਨਾਮ ਲੈਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਇਹ ਲੋਕ ਹੈ, ਦੋ, ਤਿੰਨ, ਇੱਕ ਪਹਿਲਾਂ ਨਿਕਲ ਗਿਆ, ਚਾਰ ਹਨਾ, ਆ ਪੰਜ, ਚੌਥਾ ਬੰਦਾ, ਪੰਜ, ਪੰਜ, ਇੱਕ ਪਹਿਲਾਂ ਨਿਕਲ ਗਿਆ, ਛੇ ਹੋ ਗਏ ਹਨਾ। ਤਾਂ ਇਹ ਤਸਵੀਰਾਂ 'ਚ ਇਹ ਦਿਖਾਈ ਦੇ ਰਹੇ ਆ, ਇਹ ਬੰਦੇ ਆ ਜੋ ਆਉਂਦੇ ਆ ਇਸ ਜਗ੍ਹਾ ਤੇ। ਤੁਹਾਨੂੰ ਦਿਖਾ ਦਿੰਨੇ ਆ ਤਸਵੀਰਾਂ ਵੀ। ਇੱਥੇ ਬਿੱਲ ਅ, ਜਦ ਦੇਣ ਦੀ ਵਾਰੀ ਆਉਂਦੀ, ਇੱਥੇ ਬੈਠ ਕੇ ਆਪਣਾ ਰੈਸਟੋਰੈਂਟ ਤੇ ਹੋਟਲ ਤੇ ਖਾਂਦੇ ਪੀਂਦੇ ਆ ਔਰ ਜਦ ਬਿੱਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਫਿਰ ਜਿਹੜਾ ਹੈਗਾ ਉਹ ਇੱਥੋਂ ਫਰਾਰ ਹੋ ਜਾਂਦੇ ਆ ਔਰ ਜਦ ਹੋਟਲ ਮਾਲਕ ਦੇ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤਾਂ ਫਿਰ ਬਿੱਲ ਦੇਣ ਦੀ ਬਜਾਏ ਰਿਵਾਲਵਰ ਜਿਹੜਾ ਹੈਗਾ ਉਹ ਦਿਖਾਇਆ ਜਾਂਦਾ ਹੈ। ਤਾਂ ਭਾਜੀ, ਇਹ ਕੀ ਇਹ ਕਿਹੜਾ ਰਿਵਾਲਵਰ ਵਗੈਰਾ ਕਿਹੜਾ ਹੈਗਾ ਸੀ ਇਹਨਾਂ ਕੋਲੇ ਕੋਈ ਤੁਹਾਨੂੰ ਪਤਾ ਲੱਗਿਆ?
ਰਿਵਾਲਵਰ ਤਾਂ ਹਨੇਰੇ ਅੰਧੇਰੇ ਹਨੇਰੇ ਤਾਂ ਮੈਂ ਹੁਣ ਲਾਇਸੈਂਸ ਤਾਂ ਮੈਂ ਕੀ ਦੇਖਣਾ ਸੀ ਉਹਨਾਂ ਦਾ ਜੀ, ਮੈਂ ਤਾਂ ਦਿਖਾਇਆ ਗਿਆ।
ਲਾਇਸੈਂਸੀ ਸੀ? ਨਹੀਂ ਨਹੀਂ, ਪਤਾ ਲੱਗ ਜਾਂਦਾ ਨਾ, ਇੱਕ ਦੇਸੀ ਕੱਟੇ ਹੁੰਦੇ ਆ, ਉਹ ਅਲੱਗ ਚੀਜ਼ ਹੁੰਦੀ ਹੈ।
ਮੈਨੂੰ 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 ਅੰਧੇਰੇ 'ਚ ਕੁਛ ਨਹੀਂ ਦਿਖਿਆ ਉਹਨਾਂ ਦਾ। ਮੈਂ ਤਾਂ ਰਿਵਾਲਵਰ ਜਦੋਂ ਦਿਖਾਇਆ ਤੇ ਧੱਕਾ ਮਾਰਿਆ ਤੇ ਮੇਰੇ ਤੋਂ ਗੱਡੀ ਜਿਵੇਂ ਪਿੱਛੇ ਕੀਤੀ ਤੇ ਸਟਾਰਟ ਕਰਕੇ ਭੱਜ ਗਿਆ ਆਪਦੀ।
ਬਲੈਕ ਕਲਰ ਦਾ ਸੀ ਰਿਵਾਲਵਰ ਕਿ ਦੂਜਾ?
ਰਿਵਾਲਵਰ ਬਲੈਕ ਕਲਰ ਦਾ ਸੀ।
ਬਲੈਕ ਕਲਰ ਦਾ ਸੀ।
ਹਾਂਜੀ,
ਅੱਛਾ, ਇਹ ਛੇ ਲੋਕ ਸੀ ਟੋਟਲ।
ਛੇ ਲੋਕ ਸੀ।
ਤੇ ਇਹ ਕਿਹੜੀ ਜਗ੍ਹਾ ਤੇ ਤੁਸੀਂ ਰੋਕਿਆ ਕਿੱਥੇ ਸੀ ਇਹਨਾਂ ਨੂੰ?
ਅਸੀਂ ਸ਼ਹੀਦ ਊਧਮ ਸਿੰਘ, ਜਿੱਥੇ ਨਾਕਾ ਲੱਗਦਾ, ਪੱਕਾ ਨਾਕਾ ਲੱਗਦਾ ਪੰਜਾਬ ਪੁਲਿਸ ਦਾ, ਉੱਥੇ ਰੁਕੇ।
ਹਾਂਜੀ ਹਾਂਜੀ। ਅੱਛਾ ਅੱਛਾ, ਉਸ ਜਗ੍ਹਾ ਤੇ ਰੋਕਿਆ ਸੀ।
ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਹੁਣ ਹਾਲਾਤਾਂ ਨੂੰ ਲੈ ਕੇ? ਕੋਈ ਪੈਸੇ ਜ਼ਿਆਦੇ ਨਹੀਂ ਹੈਗੇ ਇੱਕ ਹਜ਼ਾਰ ਪੰਜਾਹ ਰੁਪਏ ਮੈਟਰ ਪੈਸੇ ਦੀ ਨਹੀਂ ਹੈ।
ਦੇਖੋ ਜੀ, ਨਹੀਂ ਪੈਸੇ, ਗੱਲ ਪੈਸੇ ਦੀ ਗੱਲ ਪੈਸੇ ਦੀ ਨਹੀਂ ਹੈ, ਗੱਲ ਪੈਸੇ ਦੀ ਨਹੀਂ। ਸਾਡੇ ਨਾਲ ਅਗਰ ਰੋਜ਼ ਹੋਏਗਾ ਤਾਂ ਫਿਰ ਕਾਹਦੇ ਵਾਸਤੇ ਧੰਦਾ ਕਰਨਾ? ਅਸੀਂ ਆਪਦੀ ਬੰਦ ਦੁਕਾਨਾਂ ਬੰਦ ਕਰਕੇ, ਸਾਡਾ ਤਾਂ ਕੰਮ ਹੀ ਆਹੀ ਇਹਨਾਂ ਨਾਲ, ਰੋਜ਼ ਹੀ ਦਾਰੂ ਪੀਣ ਵਾਲਿਆਂ ਨਾਲ ਹੀ ਗੱਲ ਕਰਨੀ ਸੀ, ਰੋਜ਼ ਹੀ ਇਹਨਾਂ ਨਾਲ ਬਹਿਣਾ ਆ ਕੇ।
ਹੂੰ
ਜੇ ਇਸ ਤਰ੍ਹਾਂ ਕਰਨਗੇ ਸਾਡੇ ਨਾਲ, ਫਿਰ ਅਸੀਂ ਆਪਦੀ ਚਾਬੀਆਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਸਾਡੀ ਚਾਬੀ ਜਿਹੜੇ ਜਿਹਨੇ ਰੈਸਟੋਰੈਂਟ ਲੈ ਲਓ, ਆਪ ਹੀ ਚਲਾ ਲਓ, ਜੇ ਨਹੀਂ ਚੱਲਦਾ ਤਾਂ ਤੁਹਾਡੇ ਤੋਂ। ਅਸੀਂ ਤਾਂ ਨਹੀਂ ਚਲਾ ਸਕਦੇ ਨਾ, ਸਾਡੇ ਤਾਂ ਛੋਟੇ ਛੋਟੇ ਬੱਚੇ ਨੇ, ਠੀਕ ਹੈ ਨਾ।
ਹੂੰ, ਮਾੜੀ ਗੱਲ ਹੈ।
ਹਾਂਜੀ।
ਕੀ ਭਾਜੀ, ਕੀ ਕਹਿਣਾ ਚਾਹੋਗੇ ਪੂਰੇ ਮਾਮਲੇ ਨੂੰ ਲੈ ਕੇ?
ਰੋਟੀ ਖਾ ਲਈ ਬੇਟਾ ਜੀ।
ਭਾਈ ਇਹ ਨਾ ਪਹਿਲੇ ਵੀ ਹੋ ਚੁੱਕਿਆ ਜੀ, ਮੇਰੀ ਦੁਕਾਨ 'ਤੇ ਵੀ ਇਸ ਤਰ੍ਹਾਂ ਬੰਦੇ ਆਉਂਦੇ ਨੇ ਜੀ, ਗੱਡੀ 'ਚ ਬੈਠੇ ਆਦਾ।
ਕਿੱਥੇ ਦੁਕਾਨ ਤੁਹਾਡੀ?
ਮੇਰੀ ਰੋਇਲ ਚਿਕਨ ਸੈਂਟਰ ਹੈ ਜੀ, ਪੁਰਾਣੀ ਤਹਿਸੀਲ ਦੇ ਸਾਹਮਣੇ ਜੀ।
ਪੁਰਾਣੀ ਤਹਿਸੀਲ ਦੇ।
ਹਾਂਜੀ ਸਰ।
ਬੇਟਾ ਬਾਈ ਰੋਟੀ ਖਾ ਲਓ।
ਸਰ ਮੇਰੇ ਨਾਲ ਵੀ ਇੱਦਾਂ ਹੋ ਚੁੱਕਿਆ ਜੀ, ਦੋ ਚਾਰ ਵਾਰ ਹੋ ਚੁੱਕਿਆ ਜੀ ਮੇਰੇ ਨਾਲ ਵੀ।
ਹੂੰ
ਬੰਦੇ ਆਉਂਦੇ ਨੇ ਗੱਡੀ 'ਚ, ਬਰਤਨ ਸਮੇਤ ਲੈ ਜਾਂਦੇ ਨੇ ਗੱਡੀ ਭਜਾ ਕੇ।
ਹੂੰ
ਸਰ ਕੋਈ ਹਾਲਾਤ ਬਹੁਤ ਜ਼ਿਆਦਾ ਬੱਤਰ ਨੇ ਜੀ। ਬੰਦੇ ਨਾਲ ਬਹਿਸ ਵੀ ਬੋਲੀਏ, ਪੁੱਛੇ, ਲੜਕਾ ਪੁੱਛਣ ਜਾਂਦਾ ਨੇ ਬਿੱਲ, ਸਰ ਕਹਿੰਦੇ ਕਰ ਰਹੇ ਆ ਕਰ ਰਹੇ, ਬਸ ਇੰਨੇ 'ਚ ਗੱਡੀ ਵੀ ਆ ਕੇ ਲੈ ਜਾਂਦੇ ਨੇ ਜੀ। ਤੇ ਦੋ ਚਾਰ ਮੇਰੀ ਦੁਕਾਨ 'ਤੇ ਹੋ ਚੁੱਕਿਆ ਜੀ ਇਹ ਵਾਲਾ ਇੰਸੀਡੈਂਟ।
ਹੋ ਚੁੱਕਿਆ ਜੀ ਤੁਹਾਡੇ ਨਾਲ ਵੀ?
ਹਾਂਜੀ, ਇੰਸੀਡੈਂਟ, ਹਾਂਜੀ ਹਾਂਜੀ ਹੋ ਚੁੱਕਿਆ ਸਰ, ਬਿਲਕੁਲ ਹੋ ਚੁੱਕਿਆ ਜੀ।
ਸਰ, ਇਹ ਇਹਦੇ ਤੇ ਪ੍ਰਸ਼ਨ ਤੇ ਬ- ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਜੀ ਸਾਡੇ ਵਾਲੇ ਵਰਗੇ ਬੰਦਿਆਂ ਤੇ। ਅਸੀਂ ਦੱਸੋ ਕਿਵੇਂ ਜ- ਜ- ਕਾਰੋਬਾਰ ਚਲਾਵਾਂਗੇ ਅਸੀਂ, ਜੇਕਰ ਇਹ ਸਾਡੇ ਨਾਲ ਹੋਏਗਾ ਤਾਂ।
ਹੂੰ ਹੂੰ ਤਾਂ ਬਿਲਕੁਲ ਆਮ ਜਿਹੜਾ ਬੰਦਾ ਹੈਗਾ, ਜੋ ਕਾਰੋਬਾਰੀ ਹੈ, ਵਪਾਰੀ ਹੈ, ਉਹ ਸੋਚਦਾ ਹੈ ਕਿ ਅ, ਪੂਰੇ ਘਟਨਾਕ੍ਰਮ ਤੇ ਕਹਿਣਾ ਚਾਹੋਗੇ?
ਬਹੁਤ ਹੀ।
ਭਾਜੀ ਇੱਦਾਂ ਜੀ, ਅੱਜ ਦੀ ਤਰੀਕ 'ਚ ਕਸਟਮਰ ਇੰਨਾ ਕੁ ਹਾਵੀ ਹੋ ਚੁੱਕਿਆ ਜੀ ਸਾਡੀ ਫੀਲਡ ਵਾਲਿਆਂ 'ਤੇ ਕਿ ਸਾਡਾ ਕਾਰੋਬਾਰ ਕਰਨਾ ਹੀ ਮੁਸ਼ਕਿਲ ਹੋਇਆ ਪਿਆ ਜੀ। ਅਸੀਂ ਆਪਦਾ ਬਿੱਲ ਮੰਗਣ ਲੱਗੇ, ਅਸੀਂ ਇਹ ਸੋਚਦੇ ਹਾਂ ਵੀ ਸ਼ਾਇਦ ਅਗਲਾ ਲੜ ਹੀ ਨਾ ਪਵੇ।
ਡਰ ਲੱਗਦਾ ਹੈ।
ਬਿਲਕੁਲ ਜੀ, ਕਿਉਂਕਿ ਦੇਖੋ ਜੀ ਦੇਖੋ ਜੀ ਅਸੀਂ ਅਸੀਂ ਸਪਸ਼ਟ ਮੈਨਿਊ 'ਚ ਹਰ ਇੱਕ ਚੀਜ਼ ਲਿਸਟ ਕੀਤੀ ਹੋਈ ਹੈ, ਫਿਰ ਵੀ ਕਸਟਮਰ ਕੋਈ ਨਾ ਕੋਈ ਪਿ- ਗੱਲ ਪਿੱਛੇ ਆਨਾਕਾਨੀ ਕਰਦਾ ਜੀ।
ਚੀਜ਼ ਇੱਕ ਸਰਵ ਕਰਨ ਤੋਂ ਬਾਅਦ ਉਹਦੇ ਪੈਸੇ ਮੰਗਣ ਲੱਗਿਆ।
ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਕੋਈ ਕਦੀ ਕੋਈ ਕੰਪਲੇਂਟ ਹੈ ਜੀ ਆ ਇਹ ਚੀਜ਼ਾਂ, ਉਹਨਾਂ ਨੇ ਕੋਈ ਨਾ ਕੋਈ ਲੜਾਈ ਕਰਨ ਦਾ ਬਹਾਨਾ ਚਾਹੀਦਾ ਜੀ ਅਗਲਿਆਂ ਨੂੰ। ਅਗਲੇ ਤਾਂ ਸਾਡੇ ਉੱਤੇ ਧੌਂਸ ਜਮਾਨ ਦੀ ਕਰਦੇ ਆ ਜੀ। ਅਸੀਂ ਕੀ ਕਾਰੋਬਾਰ ਕਰ ਲਾਂਗੇ ਜੀ, ਜੇ ਅਸੀਂ ਇਹੀ ਡਰ ਕੇ ਰਹਾਂਗੇ ਜੀ? ਇਸ ਠੀਕ ਹੈ ਨਾ ਜੀ, ਅਸੀਂ ਆਪਦੀ ਦੁਕਾਨਦਾਰੀ ਕਰ ਰਹੇ ਹਾਂ ਜੀ, ਅਸੀਂ ਕੁਝ ਗਲਤ ਨਹੀਂ ਕਰ ਰਹੇ। ਅਸੀਂ ਕਸਟਮਰ ਆ ਰਹੇ ਉਹਨੂੰ ਉਹਦੇ ਖਵਾਉਣ ਦੇ ਪੈਸੇ ਮੰਗ ਰਹੇ ਹਾਂ ਜੀ। ਸਾਨੂੰ ਪੈਸੇ ਮੰਗਣ ਵਾਸਤੇ ਇਹ ਚੀਜ਼ਾਂ ਕੀਤੀਆਂ ਜਾਣਗੀਆਂ ਤਾਂ ਅਸੀਂ ਕਿਵੇਂ ਕੰਮ ਕਰ ਸਕਦੇ ਹਾਂ ਜੀ?
ਹੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਡਰ ਖੌਫ ਖਤਮ ਹੋ ਗਿਆ, ਲੋਕ ਜਿਹੜੇ ਆ ਉਹ ਬਹੁਤ, ਤਾਂ ਵਪਾਰੀ ਬੰਦੇ ਦੇ ਵਿੱਚ, ਦੁਕਾਨਦਾਰ ਬੰਦੇ ਦੇ ਵਿੱਚ ਜਿਹੜਾ ਹੈਗਾ ਉਹ ਡਰ ਅ, ਜ਼ਰੂਰ ਦਿਖਾਈ ਦਿੰਦਾ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਕਹਿੰਦੇ ਆ ਕਿ ਆਪਦੇ ਅ, ਚੀਜ਼ ਦੇ ਪੈਸੇ ਮੰਗਣ ਲੱਗਿਆ ਵੀ ਜਿਹੜਾ ਹੈਗਾ ਡਰ ਲੱਗਦਾ ਹੈ। ਤਾਂ ਇਹ ਹਾਦਸਾ ਜਿਹੜਾ ਹੈਗਾ ਇਹ ਹੋਇਆ ਹੈ। ਛੇ ਲੋਕ ਕਾਰ ਤੇ ਸਵਾਰ ਹੋ ਕੇ ਆਂਦੇ ਆ। ਸ਼ਗੁਨ ਰੈਸਟੋਰੈਂਟ ਹੈਗਾ ਜਲਾਲਾਬਾਦ ਦੇ ਡੀਏਵੀ ਕਾਲਜ ਰੋਡ ਤੇ, ਨੌ ਵੱਜ ਕੇ ਚਾਲੀ ਮਿੰਟ ਤੇ ਇੱਕ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਛੇ ਲੋਕ ਆਂਦੇ ਆ, ਤਾਂ ਇੱਥੇ ਖਾ ਪੀ ਕੇ ਉਸ ਤੋਂ ਬਾਅਦ ਬਿੱਲ ਦੇਣ ਤੋਂ ਪਹਿਲਾਂ ਹੀ ਫਰਾਰ ਹੋ ਜਾਂਦੇ ਆ। ਔਰ ਹੋਟਲ ਦੇ ਮਾਲਕ ਦੇ ਵੱਲੋਂ ਜਦ ਪਿੱਛਾ ਕਰਕੇ ਉਹਨਾਂ ਨੂੰ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਰੋਕਿਆ ਜਾਂਦਾ, ਤਾਂ ਉਹਨਾਂ ਦੇ ਵੱਲੋਂ ਹੋਟਲ ਮਾਲਕ ਅਤੇ ਉਸ ਦੇ ਇੱਕ ਹੋਰ ਸਾਥੀ ਦੇ ਨਾਲ ਗਾਲੀ ਗਲੋਚ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਰਿਵਾਲਵਰ, ਜੋ ਇਹ ਦੱਸ ਰਹੇ ਹੈ ਕਿ ਇਹਨਾਂ ਨੂੰ ਰਿਵਾਲਵਰ ਦਿਖਾਇਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਫਰਾਰ ਹੋ ਜਾਂਦੇ। ਭਾਜੀ, ਜਦੋਂ ਉੱਥੇ ਤੁਸੀਂ ਰੋਕਿਆ, ਉੱਥੇ ਲੋਕ ਇਕੱਠੇ ਹੋ ਗਏ ਸੀ? ਹੋ ਗਏ, ਹੋਰ ਲੋਕ ਵੀ ਹੈਗੇ ਸੀ ਉੱਥੇ?
ਹਾਂ, ਲੋਕ ਉਸੇ ਟਾਈਮ ਆ ਗਏ ਸੀ, ਲੋਕ ਆ ਗਏ ਸੀ। ਹਾਂਜੀ ਹਾਂਜੀ, ਕਰਾਊਡ ਹੋ ਗਏ।
ਅੱਛਾ, ਮਤਲਬ ਕਿ ਕਰਾਊਡ ਹੋ ਗਿਆ ਸੀ ਲੋਕਾਂ ਨੂੰ, ਹੋਰ ਵੀ ਲੋਕਾਂ ਨੇ ਵੇਖਿਆ ਹੋਏਗਾ ਫਿਰ ਇਹ ਸਾਰਾ ਕੋਈ?
ਹਾਂਜੀ ਹਾਂਜੀ, ਕਿਉਂ ਨਹੀਂ।
ਅੱਛਾ, ਰਿਵਾਲਵਰ ਵਗੈਰਾ ਸ਼ਰੇਆਮ ਦਿਖਾਇਆ ਉਹਨਾਂ ਨੇ?
ਹਾਂਜੀ, ਰਿਵਾਲਵਰ ਸਰੇਆਮ ਨਹੀਂ, ਰਿਵਾਲਵਰ ਜਿਹੜਾ ਅੰਦਰ ਸੀਟ ਤੇ ਬੈਠਾ ਸੀ, ਡਰਾਈਵਰ ਸੀਟ ਤੋਂ ਪਰਲੇ ਪਾਸੇ, ਉਹਨੇ ਰਿਵਾਲਵਰ ਕੱਢੀ ਸੀ ਸਿਰਫ।
ਹਾਂ। ਹੂੰ, ਉਹਨੇ ਗੱਡੀ।
ਹਾਂ,
ਅੱਛਾ, ਕੀ ਕਿਹਾ ਕੀ ਉਹਨਾਂ ਨੇ ਕੋਈ ਲਫ਼ਜ਼?
ਉਹਨੇ ਕਹਿੰਦਾ ਜੀ ਵੀ ਤੂੰ ਵੇਂਦਾ ਕੀ ਹੈ, ਚਲਾ ਨੂੰ।
ਹਾਂ, ਅੱਛਾ ਅੱਛਾ, ਇੱਥੋਂ ਤੱਕ ਕਿਹਾ।
ਹਾਂ ਹਾਂ,
ਤੇ ਇਹ ਬੰਦੇ ਜਿਹੜੇ ਫਸਟ ਟਾਈਮ ਆਏ, ਪਹਿਲਾਂ ਕਦੇ ਆਏ ਤੁਹਾਡੇ ਕੋਲ?
ਦੇਖੋ ਮੈਂ ਪਹਿਲੇ ਵਾਰੀ ਵੇਖਿਆ ਸੀ, ਮੈਂ ਨਹੀਂ ਇਹਨਾਂ ਨੂੰ ਵੇਖਿਆ ਸੀ, ਮੈਂ ਨਹੀਂ ਵੇਖਿਆ ਸੀ ਇਹਨਾਂ ਨੂੰ।
ਅੱਛਾ, ਪਹਿਲਾਂ ਕਦੇ ਨਹੀਂ ਆਏ। ਹੂੰ,
ਲੋਕਲ ਬੰਦੇ।
ਲੋਕਲ ਨਹੀਂ ਹੈਗੇ ਸੀ, ਬਾਹਰ ਦੇ ਸੀ। ਤਾਂ ਬਿਲਕੁਲ ਸ਼ਗੁਨ ਰੈਸਟੋਰੈਂਟ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਤਾਂ ਵਪਾਰੀ ਜਿਹੜੇ ਆ, ਸੁਭਾਵਕ ਹੈ ਕਿ ਵਪਾਰੀਆਂ ਦੇ ਵਿੱਚ ਡਰ ਜਿਹੜਾ ਹੈਗਾ ਉਹ ਬਣ ਜਾਂਦਾ ਹੈ ਜਦ ਬਿੱਲ ਮੰਗਣ ਤੇ ਅੱਗੋਂ ਅ, ਜਿਹੜਾ ਹੈਗਾ ਇਸ ਤਰ੍ਹਾਂ ਦੀ ਹਰਕਤ ਜਿਹੜੀ ਆ ਉਹ ਕੀਤੀ ਜਾਂਦੀ ਕਸਟਮਰ ਦੇ ਵੱਲੋਂ। ਤਾਂ ਬਿਲਕੁਲ ਇਹ ਅ, ਮੰਗ ਕਰ ਰਹੇ ਹੈ ਕਿ ਸੀਸੀਟੀਵੀ ਇਹਨਾਂ ਦੇ ਕੋਲੇ ਹੈ ਔਰ ਉਸ ਸੀਸੀਟੀਵੀ ਦੇ ਆਧਾਰ ਤੇ ਅ, ਇਹਨਾਂ ਦੀ ਜਿਹੜੀ ਹੈਗੀ ਹੈ ਪਹਿਚਾਣ ਕੀਤੀ ਜਾਵੇ, ਕੌਣ ਲੋਕ ਹੈਗੇ ਆ, ਤਾਂ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਅੱਛਾ ਭਾਜੀ, ਇਹ ਅ, ਤੁਸੀਂ ਕੋਈ ਥਾਣੇ ਇਨਫੋਰਮੇਸ਼ਨ ਦਿੱਤੀ ਹੈ, ਕੋਈ ਇਤਲਾਹ ਦਿੱਤੀ?
ਨਹੀਂ, ਹੁਣ ਜਾਂਦੇ ਸੀ, ਪਹਿਲਾਂ ਯੂਨੀਅਨ ਇਕੱਠੀ ਹੋਈ ਹੈ, ਯੂਨੀਅਨ ਦੇ ਵਿੱਚ ਜੋ ਵੀ ਮਤਾ ਪਾਉਣਗੇ ਜਿਹੜੇ ਮੇਰੇ ਸੱਜਣ ਨੇ। ਜਿਵੇਂ ਨਹੀਂ, ਮੈਂ ਹਾਲੇ ਕੁਛ ਨਹੀਂ ਦੱਸਿਆ ਜੀ।
ਫੋਨ ਵਗੈਰਾ ਤੇ ਤਾਂ ਦੱਸਿਆ ਹੋਣਾ। ਅੱਛਾ, ਹਾਲੀ ਨਹੀਂ ਜਾਣਕਾਰੀ।
ਨਹੀਂ, ਹੁਣੇ ਨਹੀਂ, ਜਿਵੇਂ ਆਏ, ਜਿਵੇਂ ਤੁਹਾਨੂੰ ਫੋਨ ਕੀਤਾ ਤੇ ਇਹਨਾਂ ਨੂੰ ਫੋਨ ਕਰਤਾ ਸੀ ਮੈਂ, ਤੇ ਹੁਣ ਜੋ ਸਾਡੇ ਹੋਏਗਾ ਬਣਦੀ ਕਾਰਵਾਈ ਅਸੀਂ ਕਹਾਂਗੇ।
ਹੂੰ ਹੁਣ ਯੂਨੀਅਨ ਨੇ ਕੀ ਫੈਸਲਾ ਲਿਆ?
ਯੂਨੀਅਨ ਕਹਿੰਦੀ ਹੈ ਵੀ ਮੈਂ ਯੂਨੀਅਨ ਨੂੰ ਕਹਿਤਾ ਵੀ ਮੇਰੇ ਨਾਲ ਆਹ ਵਾਕਿਆ ਹੈ। ਯੂਨੀਅਨ ਕਹਿੰਦੀ ਹੈ ਠੀਕ ਹੈ, ਅਸੀਂ ਸਵੇਰੇ ਥਾਣੇ ਜਾਵਾਂਗੇ ਤੇ ਅਸੀਂ ਮੰਗ ਕਰਾਂਗੇ ਡਿਪਟੀ ਸਾਹਿਬ ਕੋਲ, ਐਸ ਐਚ ਓ ਸਾਹਿਬ ਕੋਲ ਵੀ ਇਹਨਾਂ ਦੇ ਖਿਲਾਫ, ਜਿਹੜੇ ਮੁਲਜ਼ਮ ਸੀ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਜੀ,
ਦੇਖੋ, ਅਸੀਂ ਵੀ ਇੱਕ ਵਪਾਰ ਮੰਡਲ ਦਾ ਹਿੱਸਾ ਹਾਂ। ਸਾਡੇ ਵਪਾਰ ਮੰਡਲ ਦੇ ਪ੍ਰਧਾਨ ਬੱਬੂ ਡੋਡਾ ਜੀ ਨੇ ਇੱਥੋਂ, ਉਹਨਾਂ ਨੂੰ ਨਾਲ ਲਵਾਂਗੇ, ਹੋਰ ਸਾਡੇ ਜਿਹੜੇ ਵਪਾਰ ਮੰਡਲ ਦੇ ਮੈਂਬਰ ਨੇ ਨਾਲ ਲੈ ਕੇ ਅਸੀਂ ਪ੍ਰਸ਼ਾਸਨ ਨੂੰ ਮਿਲਾਂਗੇ ਤੇ ਇਹਨਾਂ ਬੰਦਿਆਂ ਦੀ ਪਛਾਣ ਕਰਕੇ ਇਹਨਾਂ ਬੰਦਿਆਂ ਨੂੰ ਜਿੰਨਾ ਤੱਕ ਇਹ ਅੰਦਰ ਨਹੀਂ ਜਾਂਦੇ, ਅਸੀਂ ਖਹਿੜਾ ਨਹੀਂ ਛੱਡਾਂਗੇ ਪ੍ਰਸ਼ਾਸਨ ਦਾ।
ਹੂੰ ਬਿਲਕੁਲ ਠੀਕ ਹੈ, ਸੁਭਾਵਕ ਹੈ ਜਦੋਂ
ਹਾਂਜੀ ਹਾਂ, ਕਿਉਂਕਿ ਇਹ ਦੇਖੋ, ਇਹ ਇਹ ਨਹੀਂ ਸਾਡਾ ਹੀ ਰੈਸਟੋਰੈਂਟ ਯੂਨੀਅਨ ਹੈ, ਮਤਲਬ ਸਾਡਾ ਵਪਾਰ ਹੈ, ਹੋਰ ਵੀ ਵਪਾਰੀ ਨੇ ਸਾਡੇ ਨਾਲ।
ਕਿਸੇ ਹੋਰ ਨਾਲ ਵੀ ਕਰ ਸਕਦੇ।
ਹਾਂ, ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਕਿਸੇ ਹੋਰ ਨਾਲ ਵੀ ਹੋਏਗਾ, ਪਰ ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ।
ਹੂੰ
ਇਸ ਚੀਜ਼ ਦੇ ਵਿੱਚ ਸਾਨੂੰ ਸਾਰਾ ਸਾਰਾ ਸ਼ਹਿਰ ਇਕੱਠਾ ਕਰਨਾ ਪਏ, ਅਸੀਂ ਕਰ ਲਾਂਗੇ।
ਹੂੰ ਜੀ
ਹਾਂ, ਅਸੀਂ ਨਹੀਂ ਚੱਕ ਚੁੱਕਣ ਵਾਲੇ, ਨਾ ਕਦੇ ਚੁੱਕਿਆ ਨਾ ਚੁੱਕਣਾ।
ਜੀ ਬਿਲਕੁਲ ਬਿਲਕੁਲ।
ਹਾਂ, ਇਸ ਚੀਜ਼ ਦਾ ਅਸੀਂ ਮੁੱਲ ਪਾਵਾਂਗੇ।
ਤਾਂ ਅਹ, ਕੁਝ ਵੀਰਾਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਆ ਕਿ ਜਿਹੜੀ ਵੀਡੀਓ ਹੈਗੀ ਆ ਉਹ ਸ਼ੇਅਰ ਕੀਤੀ ਜਾਵੇ। ਬਿਲਕੁਲ, ਉਹ ਵੀਡੀਓ ਜਿਹੜੀ ਹੈਗੀ ਹੈ, ਅ, ਜਿਹੜੇ ਲੋਕ ਇੱਥੋਂ ਨਿਕਲਦੇ ਆ, ਸੀਸੀਟੀਵੀ ਦੀ ਜਿਹੜੀ ਵੀਡੀਓ ਹੈਗੀ ਆ ਉਹ ਵੀ ਸ਼ੇਅਰ ਕਰਾਂਗੇ ਇਸੇ ਪਲੇਟਫਾਰਮ ਤੇ, ਇਸੇ ਚੈਨਲ ਤੇ। ਥੋੜੀ ਦੇਰ ਤਾਈਂ ਜਿਹੜੀ ਆ ਤੁਹਾਡੇ ਨਾਲ ਉਹ ਵੀਡੀਓ ਜਿਹੜੀ ਹੈਗੀ ਉਹ ਵੀ ਸ਼ੇਅਰ ਕਰਦੇ ਆ। ਫਿਲਹਾਲ ਦੇ ਲਈ ਧੰਨਵਾਦ।